ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਜਿੱਥੇ ਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant mann ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦਾ ਵਿਰੋਧ ਕਰ ਰਹੇ ਨੇ, ਖਾਸ ਕਰਕੇ ਓਐਸਡੀ ਨੂੰ ਲੈ ਕੇ, ਖਾਸ ਕਰਕੇ ਜਦੋਂ ਗੱਲ ਚੱਲੀ ਸੀ ਆਮ ਆਦਮੀ ਪਾਰਟੀ ਦੇ ਸਿਆਸੀ ਗਲਿਆਰੇ ਦੇ ਵਿੱਚ ਕਿ ਜੇਕਰ ਸੰਜੀਵ ਅਰੋੜਾ ਜਿਮਨੀ ਚੋਣ ਜਿੱਤਦੇ ਹਨ ਤਾਂ ਉਹਨਾਂ ਨੂੰ ਡਿਪਟੀ ਸੀਐਮ ਬਣਾ ਦਿੱਤਾ ਜਾਵੇ। ਗੁੱਸੇ ਦੇ ਵਿੱਚ ਜਿਹੜੇ ਮੁੱਖ ਮੰਤਰੀ ਨੇ Bhagwant mann, ਉਹਨਾਂ ਨੇ ਚੋਣ ਪ੍ਰਚਾਰ ਪਿਛਲੇ 3 ਦਿਨ ਨਹੀਂ ਕੀਤਾ। ਉਹ ਸਹੀ ਸੀ, ਕੋਈ ਉਹਨਾਂ ਨੂੰ ਬਿਮਾਰੀ ਨਹੀਂ ਸੀ। ਇਸ ਦਾ ਖੁਲਾਸਾ ਖੁਦ ਸਟੇਜਾਂ ਉੱਤੇ ਪੰਜਾਬ ਦੇ ਮੁੱਖ ਮੰਤਰੀ Bhagwant mann ਕਰ ਰਹੇ ਨੇ। ਲੇਕਿਨ ਇੱਧਰ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਬੜਾ ਵੱਡਾ ਝਟਕਾ ਲੱਗਿਆ ਹੈ, ਯਾਨੀ ਕਿ ਚੀਫ ਸੈਕਟਰੀ ਸੀ, ਚੀਫ ਜਸਟਿਸ, ਮੇਨ ਜਿਹੜੇ ਅਹੁਦੇ ਸੀ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਕੋਲ ਗਲਾਡਾ ਦੇ, ਉਹ ਸਾਰੇ ਅਹੁਦੇ ਖੋਹ ਲਏ ਗਏ ਨੇ। ਇੰਜ ਲੱਗਦਾ ਹੈ ਜਿਵੇਂ ਉਹ ਸਾਰੇ ਅਹੁਦੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਨੂੰ ਦੇ ਦਿੱਤੇ ਗਏ ਹੋਣ। ਪੰਜਾਬ ਦੇ ਮੁੱਖ ਮੰਤਰੀ Bhagwant mann ਅਤੇ ਅਰਵਿੰਦ Kejriwal ਦੀ ਇਸ ਕਰਕੇ ਖੜਕੀ ਹੈ ਕਿਉਂਕਿ ਇੱਕ ਇੱਕ ਕਰਕੇ ਅਹੁਦੇ ਲਏ ਜਾ ਰਹੇ ਨੇ। ਹੁਣ ਦੱਸਣੇ ਆ ਤੁਹਾਨੂੰ ਕਿ ਕਿਹੜੇ ਅਹੁਦਿਆਂ ਦੀ ਗੱਲ ਕੀਤੀ ਗਈ ਹੈ, ਜਿਹੜੇ ਅਹੁਦੇ ਵਾਪਸ ਲੈ ਲਏ ਗਏ ਨੇ।
ਪਲਾਨਿੰਗ ਐਂਡ ਡਿਵੈਲਪਮੈਂਟ ਬੋਰਡ ਹੈਗਾ, ਉਹਦੇ ਅੰਦਰ ਜਿਹੜੀ ਆ ਵੱਡੀ ਚੇਂਜ ਕੀਤੀ ਗਈ ਆ ਕਿ ਗਮਾਡਾ, ਗਲਾਡਾ, ਜਿਹੜੀਆਂ ਅਥਾਰਟੀਆਂ ਸੀਗੀਆਂ ਹਾਊਸਿੰਗ ਦੀਆਂ, ਗਮਾਡਾ, ਗਲਾਡਾ, ਪਟਿਆਲਾ development authority, Bathinda development authority, Jalandhar development authority, Amritsar development authority, Anandpur Sahib urban development authority, ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਅਰਬਨ ਡਿਵੈਲਪਮੈਂਟ ਅਥਾਰਟੀ, ਇਹਨਾਂ ਸਾਰਿਆਂ ਦਾ ਚੇਅਰਮੈਨ ਜਿਹੜੇ ਹੁੰਦੇ ਸੀ, ਪਹਿਲਾਂ ਆਨਰੇਬਲ ਸੀਐਮ ਸਾਹਿਬ ਹੁੰਦੇ ਸੀ, ਕਿਉਂਕਿ ਇਹ ਸਾਰੀਆਂ ਅਥਾਰਟੀਆਂ ਬਹੁਤ ਵੱਡੀਆਂ ਅਥਾਰਟੀਆਂ ਨੇਗੀਆਂ ਔਰ ਆਨਰੇਬਲ ਸੀਐਮ ਸਾਹਿਬ ਦੇ ਬਹੁਤ ਸਾਰੇ ਕੰਮਕਾਰ ਹੁੰਦੇ ਨੇਗੇ ਔਰ ਉਹ ਕੰਮ ਕਰਨ ਦੇ ਲਈ, ਇਹ ਸਾਰੀਆਂ ਅਥਾਰਟੀਆਂ ਨੂੰ ਚੇਅਰ ਕਰਨ ਦੇ ਲਈ, ਡਿਫਰੈਂਟ ਕਿਸਮ ਦੀਆਂ ਮੀਟਿੰਗ ਕਰਨ ਦੇ ਲਈ, ਹਾਊਸਿੰਗ ਦੇ ਪਲਾਨ ਬਣਾਉਣ ਦੇ ਲਈ ਬਹੁਤ ਸਾਰਾ ਸਮਾਂ ਜਿਹੜਾ ਲੱਗਦਾ ਗਾ। ਇਹਦੇ ਅੰਦਰ ਇੱਕ ਵੱਡੀ ਟ੍ਰਾਂਸਪੇਰੈਂਸੀ ਲਿਆਂਦੀ ਆ। ਇਹਦੇ ਅੰਦਰ ਸਾਰੀ ਜਿਹੜੀ ਅਸੀਂ ਉਹ ਪਾਵਰ ਜਿਹੜੀਆਂ ਨੇ ਆਨਰੇਬਲ ਚੀਫ ਸੈਕਟਰੀ ਦਿੱਤੀਆਂ ਨੇਗੀਆਂ ਤਾਂ ਕਿ
ਇਹ ਪੰਜਾਬ ਦੇ ਮੁੱਖ ਮੰਤਰੀ Bhagwant mann ਕੋਲ ਗਲਾਡਾ ਦੀਆਂ ਸਾਰੀਆਂ ਪਾਵਰਾਂ, ਤਿੰਨ ਚਾਰ ਹੋਰ ਵੀ, ਜਿਸ ਤਰ੍ਹਾਂ ਹਰਪਾਲ ਸਿੰਘ ਚੀਮਾ ਨੇ ਦੱਸਿਆ, ਉਹ ਸਾਰੀਆਂ ਪਾਵਰਾਂ ਖੋਹ ਕੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਨੂੰ ਜਾਂ ਜਿਹੜਾ ਉਹ ਚੀਫ ਸੈਕਟਰੀ ਲਾਉਣਗੇ। ਪਹਿਲਾਂ ਇਹ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਕੋਲ ਇਹ ਸਾਰੇ ਅਹੁਦੇ ਸੀ।
ਲੇਕਿਨ ਇਹ ਕਹਿ ਕੇ ਹਰਪਾਲ ਸਿੰਘ ਚੀਮਾ ਵੱਲੋਂ ਪੱਲਾ ਝਾੜ ਦਿੱਤਾ ਗਿਆ, ਭਈ ਉਹ ਬਿਜ਼ੀ ਹੁੰਦੇ ਨੇ, ਇਹ ਕੰਮ ਬੜੇ ਟਰਾਂਸਪੇਰੈਂਟ ਹੁੰਦੇ ਨੇ, ਇਹਨਾਂ ਦੇ ਕਾਗਜ਼ੀ ਵਰਕ ਬਹੁਤ ਜ਼ਿਆਦਾ ਹੁੰਦੇ ਨੇ, ਡਾਕੂਮੈਂਟਸ ਲੋ ਕੇ ਹੇਰਫੇਰ ਹੋ ਸਕਦੀ ਹੈ। ਇਸ ਕਰਕੇ ਚੀਫ ਸੈਕਟਰੀ, it means ਜਿਹੜਾ ਚੀਫ ਸੈਕਟਰੀ ਆਮ ਆਦਮੀ ਪਾਰਟੀ ਦੇ ਕਨਵੀਨਰ ਕਹਿਣਗੇ, ਸਿੱਧੇ ਸ਼ਬਦਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਉਹ ਸਾਰਾ ਹਿਸਾਬ ਕਿਤਾਬ ਦਿੱਲੀ ਦੇ ਲਾਲੇ ਅਰਵਿੰਦ Kejriwal ਵੱਲੋਂ ਰੱਖਿਆ ਜਾਵੇਗਾ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਦੀਆਂ ਹੌਲੀ-ਹੌਲੀ ਸ਼ਕਤੀਆਂ ਜਾਂ ਉਹਨਾਂ ਨੂੰ ਪਾਵਰਾਂ ਕਹਿ ਸਕਦੇ ਹਾਂ, ਖੋਹੀਆਂ ਜਾ ਰਹੀਆਂ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਅਤੇ ਹਾਈ ਕਮਾਂਡ ਵੱਲੋਂ। ਪੰਜਾਬ ਦੇ ਮੁੱਖ ਮੰਤਰੀ Bhagwant mann ਇਸ ਕਰਕੇ ਆਪਣਾ ਚੋਣ ਪ੍ਰਚਾਰ ਵਿੱਚੇ ਛੱਡ ਕੇ ਚਲੇ ਗਏ ਸੀ, ਜਦੋਂ ਗੱਲ ਛਿੜੀ ਸੀ ਕਿ ਡਿਪਟੀ ਸੀਐਮ ਬਣਾਇਆ ਜਾਵੇ ਸੰਜੀਵ ਅਰੋੜਾ ਨੂੰ, ਲੇਕਿਨ ਇਹ ਬਿਲਕੁਲ ਮਨਜ਼ੂਰ ਨਹੀਂ। ਤੇ ਦੂਸਰੇ ਪਾਸੇ ਜਿੰਨੀਆਂ ਵੀ ਚੀਫ ਅਥਾਰਟੀਜ਼ ਨੇ ਗਲਾਡਾ ਦੀਆਂ, ਉਹ ਚਾਹੇ ਉਹ ਸ਼੍ਰੀ ਅੰਮ੍ਰਿਤਸਰ ਦੀ ਹੋਵੇ, ਜਲੰਧਰ ਦੀ ਹੋਵੇ, ਬਠਿੰਡਾ ਦੀ ਹੋਵੇ, ਤਰਨਤਾਰਨ ਦੀ ਹੋਵੇ, ਡੇਰਾ ਬਾਬਾ ਨਾਨਕ ਦੀ ਹੋਵੇ, ਉਹ ਸਾਰੇ ਅਹੁਦਿਆਂ ਦੀ ਜਿਹੜੀ ਹੈ ਉਹ ਛੁੱਟੀ ਕਰਾ ਦਿੱਤੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਅਤੇ ਸਾਰੇ ਅਹੁਦੇ ਉਸ ਨੂੰ ਦੇਣਗੇ ਜੋ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਜਿਸ ਉੱਤੇ ਹੱਥ ਰੱਖਣਗੇ। ਯਾਨੀ ਕਿ ਸਾਰਾ ਹਿਸਾਬ ਕਿਤਾਬ ਦਿੱਲੀ ਦੇ ਅਰਵਿੰਦ Kejriwal ਰੱਖਿਆ ਕਰਨਗੇ ਇਹਨਾਂ ਸਾਰੀਆਂ ਅਥਾਰਟੀ ਦਾ। ਧੰਨਵਾਦ।